ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਜੈਤਸਰੀ ਮਹਿਲਾ ਪੰਜਵਾਂ। ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸ਼ੁਭ ਰਸਨਾ, ਦੀਜੈ ਪ੍ਰਾਣ ਅਕੋਰ। ਰਹਾਉ। ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਆ ਰਸ ਮੈ ਮਗਨ ਹੋਤ ਕਿਰਪਾ ਤੇ, ਮਹਾ ਬਿਖਿਆ ਤੇ ਤੋਰ। ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋਂ ਤੁਮਰੀ ਓਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਅਭੈ ਪਦ ਦਾਨ ਸਿਮਰਨ ਸੁਆਮੀ ਕੋ, ਪ੍ਰਭ ਨਾਨਕ ਬੰਧਨ ਛੋਰ। ਗੁਰਦੁਆਰਾ ਬਾਬਾ ਬੁੱਢਾ ਸਾਹਿਬ ਹੈਮਿਲਟਨ, ਕੈਨੇਡਾ ਵਿਖੇ ਅੱਜ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਸ਼ਹੀਦੀ ਗੁਰਪੁਰਬ ਤੇ 30 ਮਈ 2025 ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚੋਂ ਸਾਨੂੰ ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੇ ਨਾਲ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਉਚਾਰਨ ਕੀਤਾ ਹੋਇਆ ਸ਼ਬਦ ਜੈਤਸਰੀ ਮਹਿਲਾ ਪੰਜਵਾਂ, ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹੋਂ ਬਕੋਂ ਸ਼ੁਭ ਰਸਨਾ, ਦੀਜੈ ਪ੍ਰਾਣ ਅਕੋਰ, ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਨੰਬਰ 701 ਉੱਪਰ ਸੁਭਾਇਮਾਨ ਹੈ। ਸਤਿਗੁਰੂ ਜੀ ਆਪ ਉਸ ਪਰਮਾਤਮਾ ਦੇ ਨਾਲ ਜੁੜੇ ਹੋਏ ਸਨ।
ਭੱਟ ਜਨ ਤਾਂ ਗੁਰਬਾਣੀ ਵਿੱਚ ਇੱਥੋਂ ਤੱਕ ਵੀ ਕਹਿੰਦੇ ਐ ਕਿ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਉਸ ਪ੍ਰਭੂ ਦੇ ਪਿਆਰੇ ਭਗਤ ਨੇ, ਜਿਨ੍ਹਾਂ ਨੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਘਰ ਅਵਤਾਰ ਧਾਰਿਆ ਹੈ। ਗੁਰ ਅਰਜਨ ਘਰ ਗੁਰ ਰਾਮਦਾਸ ਭਗਤ ਉਤਰ ਆਇਓ। ਸੰਸਾਰ ਦੇ ਵਿੱਚ ਆਉਣ ਵਾਲੇ ਲੋਕ ਜਿਸ ਮਨੋਰਥ ਲਈ ਆਉਂਦੇ ਐ, ਉਹ ਮਨੋਰਥ ਭੁੱਲ ਜਾਂਦੇ ਐ। ਕਿੰਨਾ ਅਭਾਗਾ ਹੋਵੇਗਾ ਉਹ ਬੰਦਾ ਜਿਹੜਾ ਗਿਆ ਤੇ ਹੈ ਸਕੂਲ ਪੜ੍ਹਨ ਲਈ, ਪਰ ਸਕੂਲ 'ਚ ਜਾ ਕੇ ਪੜ੍ਹਨਾ ਹੀ ਭੁੱਲ ਗਿਆ ਹੈ। ਬਹੁਤ ਅਭਾਗਾ ਹੈ। ਆਇਆ ਤੇ ਸੀ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਸੰਭਾਲਣ ਲਈ, ਕਿੰਨਾ ਅਭਾਗਾ ਹੋਵੇਗਾ ਉਹ ਬਾਪ ਜਿਹੜਾ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਤੋਂ ਹੀ ਦੌੜ ਗਿਆ ਹੈ, ਭੁੱਲ ਗਿਆ ਪਰਿਵਾਰ ਦੀਆਂ ਜ਼ਿੰਮੇਵਾਰੀਆਂ। ਬਹੁਤ ਅਭਾਗਾ ਹੈ। ਸਭ ਤੋਂ ਵੱਧ ਅਭਾਗਾ ਉਹ ਹੈ ਜਿਹੜਾ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਅਨੁਸਾਰ ਆਇਆ ਹੈ ਇਸ ਸੰਸਾਰ ਤੇ ਉਸ ਪਰਮਾਤਮਾ ਨੂੰ ਮਿਲਣ ਲਈ। ਸਾਹਿਬਾਂ ਦੇ ਬਚਨ ਹੈ, ਭਾਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਆਇਆ ਤੇ ਉਸ ਪਰਮਾਤਮਾ ਨੂੰ ਮਿਲਣ ਲਈ ਹੈ, ਪਰ ਇੱਥੇ ਆਉਂਦਿਆਂ ਹੀ ਪਰਮਾਤਮਾ ਨੂੰ ਭੁੱਲ ਗਿਆ ਹੈ, ਦੁਨੀਆ ਦੇ ਹੋਰ ਕਾਰਜਾਂ 'ਚ ਲੱਗ ਗਿਆ ਹੈ। ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਲਈ ਭੱਟ ਜਨਾਂ ਦੇ ਬੜੇ ਪਿਆਰੇ ਸ਼ਬਦ ਹੈ, ਗੁਰ ਅਰਜਨ ਤੈ ਜਨਮਤ ਗੁਰਮਤਿ ਬ੍ਰਹਮ ਪਛਾਨਿਓ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਜਨਮ ਲੈਂਦਿਆਂ ਹੀ ਗੁਰੂ ਦੀ ਮੱਤ ਮਿਲਣੀ ਸ਼ੁਰੂ ਹੋ ਗਈ। ਬੜੇ ਭਾਗਾਂ ਵਾਲੇ ਹੈ, ਕਿਉਂਕਿ ਮੈਂ ਆਮ ਸੁਣਦਾ ਦੁਨੀਆ ਤੇ ਜੋ ਮਹਾਨ ਲੋਕ ਹੈ, ਉਹ ਤਿੰਨ ਕੁ ਤਰੀਕਿਆਂ ਦੇ ਨਾਲ ਦੇਖੇ ਜਾਂਦੇ ਆ। ਪਹਿਲੇ ਤੇ ਉਹ ਜਿਹੜੇ ਆਪ ਮਹਾਨ ਹੈ ਪਰ ਮਾਂ-ਬਾਪ ਸਧਾਰਨ ਹੈ। ਦੂਸਰਾ ਉਹ ਜਿਨ੍ਹਾਂ ਦੇ ਮਾਂ-ਬਾਪ ਮਹਾਨ ਹੈ, ਆਪ ਸਧਾਰਨ ਹੈ। ਤੀਸਰੇ ਉਹ ਜਿਨ੍ਹਾਂ ਦੇ ਮਾਂ-ਬਾਪ ਵੀ ਸਧਾਰਨ ਸੀ, ਆਪ ਵੀ ਸਧਾਰਨ ਹੈ, ਪਰ ਬੱਚੇ ਮਹਾਨ ਹੋ ਗਏ। ਤਿੰਨ ਤਰ੍ਹਾਂ ਦੇ ਲੋਕ ਆਮ ਦੇਖੀਦੇ ਹੈ।
ਪਰ ਜਦੋਂ ਅਸੀਂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਦੇਖਦੇ ਹਾਂ, ਇਹਨਾਂ ਦੇ ਜੀਵਨ ਤੇ ਝਾਤ ਮਾਰਦੇ ਹਾਂ, ਸਾਨੂੰ ਇੱਕ ਅਨੂਠਾ ਹੀ ਨਜ਼ਾਰਾ ਨਜ਼ਰ ਆਉਂਦਾ ਹੈ। ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਨਾ ਗੁਰੂ ਅਮਰਦਾਸ ਸਾਹਿਬ ਮਹਾਰਾਜ ਮਹਾਨ ਨੇ, ਮਹਾਨ ਨੇ। ਸਤਿਗੁਰਾਂ ਦੇ ਮਾਤਾ ਬੀਬੀ ਭਾਨੀ ਜੀ ਮਹਾਨ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਪਿਤਾ ਗੁਰੂ ਰਾਮਦਾਸ ਸਾਹਿਬ ਮਹਾਰਾਜ ਮਹਾਨ ਨੇ। ਤੇ ਗੁਰੂ ਅਰਜਨ ਦੇਵ ਜੀ ਦੇ ਬਾਰੇ 'ਚ ਤੇ ਭੱਟ ਜਨਾਂ ਨੇ ਇਹ ਕਹਿ ਦਿੱਤਾ ਸੀ, "ਗੁਰ ਅਰਜਨ ਪਰਤੱਖ ਹਰ।" ਇਹ ਗੁਰੂ ਅਰਜਨ ਦੇਵ ਜੀ ਤਾਂ ਉਸੇ ਹੀ ਪਰਮਾਤਮਾ ਦਾ ਰੂਪ ਹੈ। ਗੁਰੂ ਅਰਜਨ ਜੀ ਦੇ ਵਿੱਚ ਤੇ ਪਰਮਾਤਮਾ ਦੇ ਵਿੱਚ ਤੇ ਫਰਕ ਹੀ ਕੋਈ ਨਹੀਂ ਹੈ, ਫਰਕ ਹੀ ਕੋਈ ਨਹੀਂ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਸੰਸਾਰ ਤੇ ਆ ਕੇ ਤਪਦੇ ਹੋਏ ਹਿਰਦਿਆਂ ਨੂੰ ਸ਼ਾਂਤ ਕੀਤਾ ਹੈ, ਸੁਖਮਨੀ ਸਾਹਿਬ ਵਰਗੀ ਬਾਣੀ ਦੇ ਕੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਮਾਨਵਤਾ ਦੀ ਝੋਲੀ 'ਚ ਪਾ ਦਿੱਤੇ ਹੈ ਸ਼੍ਰੀ ਹਰਿਮੰਦਰ ਸਾਹਿਬ ਵਰਗੇ ਸਰਬ ਸਾਂਝੇ ਤੀਰਥ। ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਿਰਤੀ ਐਸੀ ਸਮਦ੍ਰਿਸ਼ਟੀ ਹੈ, ਜਿਵੇਂ ਇੱਕ ਧਰਤੀ ਦੀ ਸਮਦ੍ਰਿਸ਼ਟੀ ਹੁੰਦੀ ਹੈ। ਧਰਤੀ ਦੇ ਉੱਪਰ ਬੁਰਿਆਂ ਨੂੰ ਵੀ ਰਹਿਣ ਦਾ ਹੱਕ ਤੇ ਚੰਗਿਆਂ ਨੂੰ ਵੀ ਹੱਕ। ਧਰਤੀ ਨਾਸਤਕਾਂ ਨੂੰ ਵੀ ਰਹਿਣ ਲਈ ਆਸਰਾ ਦਿੰਦੀ ਹੈ, ਆਸਤਕਾਂ ਨੂੰ ਵੀ ਦਿੰਦੀ ਹੈ। ਗੁਰੂ ਅਰਜਨ ਦੇਵ ਜੀ ਵੈਰ ਵਿਰੋਧ ਦੀ ਭਾਵਨਾ ਤੋਂ ਉੱਪਰ ਉੱਠ ਕੇ ਮਾਨਵਤਾ ਦੀ ਸੇਵਾ ਨੂੰ ਐਸੇ ਸਮਰਪਿਤ, ਜੇ ਕਿਤੇ ਲਾਹੌਰ ਸ਼ਹਿਰ ਦੇ ਵਿੱਚ ਚੇਚਕ ਦੀ ਬਿਮਾਰੀ ਫੈਲਦੀ ਹੈ, ਸਤਿਗੁਰੂ ਉਸ ਜਗ੍ਹਾ ਜਾ ਕੇ ਵੀ ਲੋਕਾਂ ਦਾ ਇਲਾਜ ਕਰਦੇ ਹੈ। ਜਦੋਂ ਕਿਤੇ ਕਾਲ ਪੈਂਦਾ ਹੈ, ਲੋਕਾਂ ਦੇ ਦੁੱਖ ਗੁਰੂ ਅਰਜਨ ਦੇਵ ਜੀ ਤੋਂ ਨਹੀਂ ਦੇਖੇ ਗਏ। ਗੁਰੂ ਘਰ ਦਾ ਸਾਰਾ ਹੀ ਲੰਗਰ ਦਾ ਰਾਸ਼ਨ ਉਹਨਾਂ ਲੋਕਾਂ ਦੀ ਸੇਵਾ 'ਚ ਲਾ ਦਿੱਤਾ ਹੈ। ਜੇ ਕਿਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਦੇਖਿਆ ਹੈ, ਤਨ ਦੀਆਂ ਬਿਮਾਰੀਆਂ ਹੋ ਗਈਆਂ, ਕੁਛ ਲੋਕਾਂ ਨੂੰ ਕੋਹੜ ਹੋ ਗਿਆ ਹੈ, ਕੁਸ਼ਟ ਹੋ ਗਿਆ ਹੈ, ਪਰ ਉਹਨਾਂ ਨੂੰ ਕੋਈ ਨਹੀਂ ਸੰਭਾਲ ਰਿਹਾ, ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਉਹਨਾਂ ਲੋਕਾਂ ਦੇ ਵਾਸਤੇ ਕੁਸ਼ਟ ਆਸ਼ਰਮ ਵੀ ਬਣਾ ਰਹੇ ਨੇ।
ਐਸੀ ਸਮਦ੍ਰਿਸ਼ਟੀ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਕਰਨੀ ਹੈ, ਬਸ ਪ੍ਰਭੂ ਭਗਤੀ ਦੇ ਸ਼ਬਦਾਂ ਨੂੰ ਹੀ ਮਹਾਨਤਾ ਹੈ, ਕੋਈ ਜਾਤ ਧਰਮ ਦਾ ਵਿੱਚ ਜ਼ਿਕਰ ਨਹੀਂ। ਇੱਥੇ ਭਗਤ ਰਵਿਦਾਸ ਜੀ ਵਰਗੇ, ਭਗਤ ਕਬੀਰ ਸਾਹਿਬ ਵਰਗੇ, ਭਗਤ ਨਾਮਦੇਵ ਜੀ ਵਰਗੇ, ਭਗਤ ਸਧਨਾ ਵਰਗੇ, ਸਾਰਿਆਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਸ਼ਾਮਲ ਕਰਕੇ ਅਨੇਕਤਾ ਦੇ ਵਿੱਚੋਂ ਵੀ ਏਕਤਾ ਦਾ ਉਪਦੇਸ਼ ਦੇ ਦਿੰਦੇ। ਅੰਦਰ ਇੱਕੋ ਹੀ ਚਾਹਤ ਹੈ, ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਐਸੀ ਬਖਸ਼ਿਸ਼ ਕਰ ਦੇਵੇ, ਕੋਈ ਐਸੀ ਕਿਰਪਾ ਕਰ ਦੇਵੇ ਕਿ ਸਾਡਾ ਜੀਵਾਂ ਦਾ ਉਸ ਪ੍ਰਭੂ ਦੇ ਨਾਲ ਮਿਲਾਪ ਹੋ ਸਕੇ। ਐਸਾ ਜੇ ਕੋਈ ਗੁਰੂ ਪਿਆਰਾ ਸਾਨੂੰ ਮਿਲ ਜਾਵੇ, ਜਿਸ ਦੀ ਕਿਰਪਾ ਦੇ ਨਾਲ ਅਸੀਂ ਉਸ ਪਰਮਾਤਮਾ ਦੇ ਦਰ ਪ੍ਰਵਾਨ ਹੋ ਜਾਈਏ, ਤਾਂ ਸਾਹਿਬ ਕਹਿੰਦੇ ਆ, ਚਰਨ ਗਹੋਂ, ਮੈਂ ਐਸੇ ਪ੍ਰਭੂ ਪਿਆਰਿਆਂ ਦੇ ਚਰਨ ਪਕੜ ਲਵਾਂਗਾ, ਉਹਨਾਂ ਦਾ ਧੰਨਵਾਦ ਮੈਂ ਆਪਣੀ ਇਸ ਜ਼ਬਾਨ ਦੇ ਨਾਲ ਕਰਾਂਗਾ, ਤੇ ਜੇਕਰ ਲੋੜ ਪਈ ਤੇ ਮੈਂ ਐਸੇ ਪ੍ਰਭੂ ਪਿਆਰਿਆਂ ਤੋਂ ਆਪਣੇ ਪ੍ਰਾਣ ਵੀ ਨਿਛਾਵਰ ਕਰ ਦੇਵਾਂਗਾ। ਚਰਨ ਗਹੋਂ, ਚਰਨ ਪਕੜ ਲਵਾਂਗਾ। ਬਕਉ ਸ਼ੁਭ ਰਸਨਾ, ਰਸਨਾ ਦੇ ਨਾਲ ਉਹਨਾਂ ਦਾ ਧੰਨਵਾਦ ਕਰਾਂਗਾ। ਦੀਜੈ ਪ੍ਰਾਣ ਅਕੋਰ, ਮੈਂ ਪ੍ਰਾਣ ਵੀ ਕਿਤੇ ਉਹਨਾਂ ਤੋਂ ਨਿਛਾਵਰ ਕਰ ਦੇਵਾਂ। ਕਬੀਰ ਸਾਹਿਬ ਵੀ ਇਹੀ ਕਹਿੰਦੇ ਨੇ, ਕਬੀਰ ਸੁਪਨੇ ਹੂੰ ਬਰੜਾਏ ਕੈ, ਜਿਹ ਮੁਖ ਨਿਕਸੈ ਰਾਮ, ਤਾ ਕੇ ਪਗ ਕੀ ਪਾ ਨਹੀਂ, ਮੇਰੇ ਤਨ ਕੋ ਚਾਮ। ਜੇ ਕਿਸੇ ਦੇ ਮੁਖ ਚੋਂ ਸੁਪਨੇ ਦੇ ਵਿੱਚ ਬਰੜਾ ਕੇ ਵੀ ਰੱਬ ਦਾ ਨਾਮ ਨਿਕਲਦਾ ਹੈ, ਤੇ ਐਸੇ ਰੱਬ ਦੇ ਪਿਆਰਿਆਂ ਦੇ ਚਰਨਾਂ ਦੀਆਂ ਜੁੱਤੀਆਂ ਬਣਾਉਣ ਲਈ ਮੇਰਾ ਤਨ ਨਿਛਾਵਰ ਹੈ, ਮੇਰੇ ਤਨ ਦਾ ਚਮੜਾ ਨਿਛਾਵਰ ਹੈ। ਔਰ ਗੁਰੂ ਅਰਜਨ ਸਾਹਿਬ ਮਹਾਰਾਜ ਦੇ ਵੀ ਬਚਨ ਐਸੇ ਹੈ, ਮਨ ਤਨ ਨਿਰਮਲ ਕਰਤ ਕਿਆਰੋ। ਕੋਈ ਐਸਾ ਭਾਗਾਂ ਵਾਲਾ ਮਨੁੱਖ ਇਸ ਧਰਤੀ ਤੇ ਹੋਵੇ ਜਿਹੜਾ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਆਪਣੇ ਸਰੀਰ ਨੂੰ ਪਵਿੱਤਰ ਕਿਆਰੇ ਬਣਾ ਲਵੇ ਔਰ ਉਸ ਦੇ ਵਿੱਚ ਪ੍ਰਭੂ ਦੇ ਨਾਮ ਰੂਪੀ ਜਲ ਨੂੰ ਚੰਗੀ ਤਰ੍ਹਾਂ ਸਿੰਚ ਦੇਵੇ।
ਹੈ ਕੋਈ ਐਸਾ, ਇਆ ਰਸ ਮਹਿ ਮਗਨ ਹੋਤ ਕਿਰਪਾ ਤੇ, ਔਰ ਐਸਾ ਕੋਈ ਮਨੁੱਖ ਜਿਹੜਾ ਉਸ ਪਰਮਾਤਮਾ ਦੇ ਨਾਮ ਰਸ ਦੇ ਵਿੱਚ ਮਗਨ ਹੋਣ ਵਾਲਾ ਹੋਵੇ, ਮਾਂ ਵਿਖਿਆ ਤੇ ਤੋਰ, ਤੇ ਆਪਣੇ ਸਬੰਧ ਇਸ ਮਾਇਆ ਮੋਹ ਵੱਲੋਂ ਤੋੜ ਲਵੇ, ਕਿਉਂਕਿ ਦੁਨੀਆ ਮਾਇਆ ਦੇ ਵਿੱਚ ਹੀ ਫਸੀ ਹੋਈ ਹੈ। ਸਾਹਿਬਾਂ ਤੇ ਇੱਥੋਂ ਤੱਕ ਕਹਿ ਦਿੱਤਾ ਸੀ, ਮਾਇਆ ਮਮਤਾ ਮੋਹਣੀ, ਜਿਨ ਵਿਣ ਦੰਤਾਂ ਜਗ ਖਾਇਆ। ਇਹ ਮਾਇਆ ਐਸੀ ਮੋਹਣੀ ਜਿਸ ਨੇ ਬਿਨਾਂ ਦੰਦਾਂ ਤੋਂ ਹੀ ਸਾਰਾ ਜੱਗ ਖਾ ਲਿਆ ਹੈ। ਔਰ ਸਾਹਿਬਾਂ ਨੇ ਸੱਚ ਕਿਹਾ ਸੀ, ਮਨਮੁਖ ਖਾਧੇ ਗੁਰਮੁਖ ਉਬਰੇ, ਜਿਨੇ ਸੱਚ ਨਾਮ ਚਿਤ ਲਾਇਆ। ਤੇ ਸਾਹਿਬ ਇੱਥੇ ਵੀ ਕਹਿੰਦੇ ਆ, ਆਇਓ ਸ਼ਰਨ ਦੀਨ ਦੁਖ ਭੰਜਨ, ਚਿਤਵੋ ਤੁਮਰੀ ਓਰ। ਏ ਮੇਰੇ ਪਿਆਰੇ ਪਰਮਾਤਮਾ, ਦੀਨਾਂ ਦੇ, ਗਰੀਬਾਂ ਦੇ ਦੁੱਖ ਦੂਰ ਕਰਨ ਵਾਲੇ ਹੇ ਵਾਹਿਗੁਰੂ, ਮੈਂ ਤੇਰੀ ਸ਼ਰਨ ਦੇ ਵਿੱਚ ਆਇਆ ਹਾਂ, ਮੈਂ ਤੇਰਾ ਹੀ ਆਸਰਾ ਰੱਖਦਾ ਹਾਂ। ਮੇਰੇ ਤੇ ਐਸੀ ਕਿਰਪਾ ਕਰੋ ਕਿ ਮੇਰੇ ਸਾਰੇ ਹੀ ਤੁਸੀਂ ਦੁੱਖ ਦੂਰ ਕਰ ਦੇਵੋ, ਕਿਉਂਕਿ ਸੰਸਾਰ ਦੇ ਵਿੱਚ ਸਾਰੇ ਹੀ ਦੁਖੀ ਹੈ ਔਰ ਜਿਸ ਦੇ ਉੱਪਰ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ, ਉਹ ਹੀ ਇੱਥੇ ਸੁਖੀ ਰਹਿ ਸਕਦਾ ਹੈ। ਸਾਹਿਬਾਂ ਦੇ ਬਚਨ, ਅਭੈ ਪਦ ਦਾਨ ਸਿਮਰਨ ਸੁਆਮੀ ਕੋ। ਏ ਪਰਮਾਤਮਾ, ਮੈਂ ਤੇਰੇ ਤੋਂ ਦੋ ਹੀ ਦਾਨ ਮੰਗਦਾ ਹਾਂ। ਇੱਕ ਤੇ ਮੈਨੂੰ ਅਭੈ ਪਦ ਮਿਲ ਜਾਏ। ਅਭੈ ਦਾ ਮਤਲਬ ਮੈਨੂੰ ਕਿਸੇ ਦਾ ਡਰ ਨਾ ਰਹੇ, ਕਿਉਂਕਿ ਦੁਨੀਆ ਜਿਹੜੀ ਇਹ ਡਰ ਕੇ ਹੀ ਜਿਉਂਦੀ ਹੈ। ਨਿਰਭਉ ਅਵਸਥਾ ਦੇ ਵਿੱਚ ਪਹੁੰਚ ਜਾਣਾ। ਗੁਰੂ ਅਰਜਨ ਸਾਹਿਬ ਮਹਾਰਾਜ ਆਪ ਨਿਰਭਉ ਅਵਸਥਾ 'ਚ ਪਹੁੰਚੇ ਹੈ ਔਰ ਇਸੇ ਹੀ ਕਰਕੇ ਸਤਿਗੁਰੂ ਹੱਸਦੇ ਹੱਸਦੇ ਤੱਤੀ ਤਵੀ ਤੇ ਬੈਠ ਗਏ ਔਰ ਤੱਤੀ ਤਵੀ ਤੇ ਬੈਠ ਕੇ ਵੀ ਉਹਨਾਂ ਦੇ ਅੰਦਰ ਦੀ ਸ਼ਾਂਤੀ ਉਸੇ ਤਰ੍ਹਾਂ ਹੀ ਬਰਕਰਾਰ ਹੈ। ਤਪਦੇ ਹੋਏ ਚਿਹਰੇ ਚੰਦੂ ਵਰਗਿਆਂ ਦੇ, ਤਪਦੇ ਹੋਏ ਚਿਹਰੇ ਔਰੰਗਜ਼ੇਬ ਵਰਗਿਆਂ ਦੇ, ਕੋਈ ਵੀ ਗੁਰੂ ਅਰਜਨ ਦੇਵ ਜੀ ਦੇ ਹਿਰਦੇ ਦੀ ਸ਼ਾਂਤੀ ਨੂੰ ਖਤਮ ਨਹੀਂ ਕਰ ਪਾਏ। ਇੱਥੋਂ ਤੱਕ ਕਿ ਉਹ ਹਾਲਾਤ ਦੇਖ ਕੇ ਸਾਈਂ ਮੀਆਂ ਮੀਰ ਜੀ ਵੀ ਕ੍ਰੋਧ ਚ ਆ ਗਏ, ਅੰਦਰ ਦੀ ਸ਼ਾਂਤੀ ਜਾਂਦੀ ਰਹੀ। ਪਰ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਾਂਤੀ ਉਸੇ ਤਰ੍ਹਾਂ ਹੀ ਹੈ। ਸਤਿਗੁਰੂ ਕਹਿੰਦੇ, ਸਾਈਂ ਜੀ, ਤੁਸੀਂ ਬਾਹਰੋਂ ਤਨ ਨੂੰ ਅੱਗ 'ਚ ਤਪਦਾ ਦੇਖ ਰਹੇ ਹੋ, ਤੁਸੀਂ ਮੇਰੇ ਮਨ ਨੂੰ ਪ੍ਰਭੂ ਨਾਮ ਦੇ ਵਿੱਚ ਜੋ ਠੰਡਾ ਹੈ, ਉਸ ਆਤਮਾ ਤੱਕ ਪਹੁੰਚ ਕਰੋ। ਸੋ ਐਸੇ ਸਤਿਗੁਰਾਂ ਦੇ ਬਚਨ, ਸਤਿਗੁਰੂ ਕਹਿੰਦੇ ਆ, ਅਭੈ ਪਦ ਦਾਨ ਸਿਮਰਨ ਸੁਆਮੀ ਕੋ। ਹੇ ਪਰਮਾਤਮਾ, ਸਾਨੂੰ ਮਾਇਆ ਵੇੜਿਆਂ ਜੀਵਾਂ ਨੂੰ ਤੁਸੀਂ ਆਪਣਾ ਨਿਰਭਉ ਪਦ ਦਾ ਦਾਨ ਅਤੇ ਪਰਮਾਤਮਾ ਦਾ ਸਿਮਰਨ ਸਾਡੀ ਝੋਲੀ 'ਚ ਪਾਓ। ਪ੍ਰਭ ਨਾਨਕ ਬੰਧਨ ਛੋੜ। ਤੇ ਹੇ ਸਤਿਗੁਰੂ, ਸਾਨੂੰ ਉਹਨਾਂ ਮਾਇਆ ਦੇ ਬੰਧਨਾਂ ਦੇ ਵਿੱਚੋਂ ਛੁਡਵਾ ਲਓ, ਸਾਡਾ ਵੀ ਸਤਿਗੁਰੂ ਉਧਾਰ ਕਰੋ। ਇਹੀ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਅੱਜ ਸਤਿਗੁਰਾਂ ਦੇ 446ਵੀਂ ਸ਼ਹੀਦੀ ਗੁਰਪੁਰਬ ਤੇ ਅਰਦਾਸ ਹੈ। ਜਗਤ ਜਲੰਦਾ ਰਾਖ ਲਏ, ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ, ਤਿਤੈ ਲੇਹੁ ਉਬਾਰ। ਹੇ ਸਤਿਗੁਰੂ, ਸਾਡੇ ਸਾਰਿਆਂ ਦੇ ਸਿਰਾਂ ਤੇ ਮਿਹਰਾਂ ਭਰਿਆ ਹੱਥ ਰੱਖਣਾ। ਇੰਨੇ ਹੀ ਬਚਨਾਂ ਦੇ ਨਾਲ ਖਿਮਾ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦੇ ਜੀਵਨ ਤੇ ਬਾਕੀ ਵਿਸ਼ੇਸ਼ ਰੂਪ 'ਚ ਆਪਾਂ ਇਤਿਹਾਸਕ ਵਿਚਾਰਾਂ ਸ਼ਾਮਾਂ ਦੇ ਦੀਵਾਨ 'ਚ ਕਰਾਂਗੇ। ਹੋਈਆਂ ਗਲਤੀਆਂ ਭੁੱਲਾਂ ਚੁੱਕਾਂ ਦੀ ਮਾਫੀ, ਗੁਰੂ ਫਤਿਹ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।